ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਸਦਾਬਹਾਰ ਫਲਦਾਰ ਬੂਟਿਆਂ ਬਾਰੇ ਬਣਾ ਰਹੇ ਹਾਂ, ਜਿਹੜੇ ਹੁਣ ਅਗਸਤ ਸਤੰਬਰ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਲਾਉਣੇ ਹਨ। ਉਹਨਾਂ ਨੂੰ ਆਪਾਂ ਕਿਹੜੀ ਵੈਰਾਈਟੀ ਲਾਈਏ ਤੇ ਕਦੋਂ ਲਾਈਏ ਤੇ ਆਪਾਂ ਨੂੰ ਵਾਜਬ ਰੇਟਾਂ ਤੇ ਵੀ ਇਹ ਬੂਟੇ ਮਿਲ ਸਕਣ। ਨਿੰਬੂ ਜਾਤੀ ਦੇ ਜਿਹੜੇ ਬੂਟੇ ਹੈ, ਉਹਨਾਂ ਨੂੰ ਲਾਉਣ ਵਾਸਤੇ ਆਪਾਂ ਨੂੰ ਪਹਿਲਾਂ ਮਿੱਟੀ ਦਾ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਨਿੰਬੂ ਜਾਤੀ ਦੇ ਬੂਟੇ ਜਿਹੜੇ ਸਾਢੇ ਛੇ ਤੋਂ ਲੈ ਕੇ ਸਾਢੇ ਸੱਤ ਪੀਐਚ ਹੈ, ਉੱਥੇ ਸਭ ਤੋਂ ਵਧੀਆ ਆਪਾਂ ਨੂੰ ਝਾੜ ਦਿੰਦੇ ਹੈ। ਉਹ ਟੈਸਟ ਆਪਾਂ ਪਹਿਲਾਂ ਕਰਾ ਕੇ ਰੱਖੀਏ। ਜਿੱਥੇ ਸਾਢੇ ਅੱਠ ਤੱਕ ਪੀਐਚ ਆਉਂਦਾ ਹੈ, ਉੱਥੇ ਤੱਕ ਨਿੰਬੂ ਜਾਤੀ ਦੇ ਬੂਟੇ ਕੰਮ ਕਰਦੇ ਆ, ਪਰ ਜੇ ਉਸ ਤੋਂ ਵੱਧ ਪੀਐਚ ਆਉਂਦਾ ਹੈ, ਉੱਥੇ ਆਪਾਂ ਅਮਰੂਦ, ਆਂਵਲਾ, ਖਜੂਰ ਜਾਂ ਬੇਰ ਲਾਈਏ, ਨਿੰਬੂ ਜਾਤੀ ਦੇ ਬੂਟੇ ਉੱਥੇ ਨਾ ਲਾਈਏ। ਆਪਾਂ ਇਹ ਸਾਰੇ ਬੂਟੇ ਲੈਣ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਿਹੜੀਆਂ ਵੈਰਾਈਟੀਆਂ ਆਪਾਂ ਨੂੰ ਬੂਟਿਆਂ ਦੇ ਦੇ ਰਹੀ ਹੈ ਜਾਂ ਕਿਹੜੇ ਰੇਟਾਂ ਤੇ ਦੇ ਰਹੀ ਹੈ ਤੇ ਕਿਹੜੇ ਬੂਟੇ ਦੇ ਰਹੀ ਹੈ, ਇਹ ਸਾਰੇ ਵਿਸ਼ੇ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੋਜ ਕੇਂਦਰਾਂ ਤੋਂ ਵਧੀਆ ਕੁਆਲਿਟੀ ਦੇ ਬੂਟੇ ਫਰਵਰੀ, ਮਾਰਚ ਅਤੇ ਅਗਸਤ ਸਤੰਬਰ ਦੇ ਵਿੱਚ ਦਿੱਤੇ ਜਾਂਦੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਿੰਬੂ ਜਾਤੀ ਦੇ ਵਿੱਚ ਸੰਤਰੇ ਦੀ। ਇਸ ਦੇ ਵਿੱਚ ਕਿੰਨੂ, ਡਬਲਯੂ ਮਰਕਟ, ਡੇਜੀ ਅਤੇ ਪੀਏਯੂ ਕਿੰਨੂ ਨੰਬਰ ਇੱਕ ਕਿਸਮਾਂ ਆਉਂਦੀਆਂ ਹਨ। ਮਾਲਟੇ ਦੇ ਵਿੱਚ ਅਰਲੀ ਗੋਲਡ, ਵੈਲੈਂਸੀਆ, ਮੌਸਮੀ, ਜਾਫਾ, ਬਲੱਡ ਰੈੱਡ ਕਿਸਮਾਂ ਆਉਂਦੀਆਂ ਹਨ। ਗ੍ਰੇਪਫਰੂਟ ਦੇ ਵਿੱਚ Star Ruby, Red Blush, Mars Seedless, Duncan ਅਤੇ ਫੋਸਟਰ ਕਿਸਮਾਂ ਆਉਂਦੀਆਂ ਹਨ। ਲੈਮਨ ਦੇ ਵਿੱਚ ਪੰਜਾਬ ਬਾਰਾਮਾਸੀ ਨਿੰਬੂ, ਪੰਜਾਬ ਗਲਗਲ, ਜਰੇਕਾ, ਕਾਗਜ਼ੀ ਕਿਸਮਾਂ ਆਉਂਦੀਆਂ ਹਨ। ਅੱਗੇ ਗੱਲ ਕਰਦੇ ਹਾਂ ਅਮਰੂਦ ਦੀ। ਇਸ ਦੀਆਂ ਪੀਏਯੂ ਵੱਲੋਂ ਸੱਤ ਕਿਸਮਾਂ ਦਿੱਤੀਆਂ ਗਈਆਂ ਹਨ। ਪੰਜਾਬ ਐਪਲ, ਪੰਜਾਬ ਕਿਰਨ, ਪੰਜਾਬ ਸਫੈਦਾ, ਸਵੇਤਾ, ਪੰਜਾਬ ਪਿੰਕ, ਅਰਕਾ ਮੁੱਲਿਆ, ਇਲਾਹਾਬਾਦ ਸਫੈਦਾ। ਇਹਨਾਂ ਸਾਰੀਆਂ ਕਿਸਮਾਂ ਦਾ ਰੇਟ ਸੌ ਰੁਪਏ ਪ੍ਰਤੀ ਬੂਟਾ ਰੱਖਿਆ ਗਿਆ ਹੈ। ਅੱਗੇ ਗੱਲ ਕਰਦੇ ਹਾਂ ਅੰਬ ਦੀ। ਇਸ ਦੀਆਂ ਪੰਜਾਬ ਦੇ ਲਈ ਬਾਰਾਂ ਕਿਸਮਾਂ ਪੀਏਯੂ ਵੱਲੋਂ ਕੱਢੀਆਂ ਗਈਆਂ ਹਨ। ਅਲਫੈਜ਼ੋ, ਦਸਹਿਰੀ, ਲੰਗੜਾ, ਇਹਨਾਂ ਕਿਸਮਾਂ ਦੇ ਅੰਬ ਵੱਡੇ ਹੁੰਦੇ ਹਨ। ਚੂਪਣ ਵਾਲੇ ਅੰਬਾਂ ਦੀਆਂ G N ਇੱਕ, G N ਦੋ, G N ਤਿੰਨ, G N ਚਾਰ, G N ਪੰਜ, G N ਛੇ ਅਤੇ ਗੰਗੀਆ ਸੰਧੂਰੀ ਕਿਸਮਾਂ ਆਉਂਦੀਆਂ ਹਨ। ਇਹਨਾਂ ਦੇ ਬੂਟੇ ਵੀ ਸੌ ਰੁਪਏ ਬੂਟਾ ਆਪਾਂ ਨੂੰ ਮਿਲ ਜਾਂਦੇ ਹਨ। ਅੱਗੇ ਗੱਲ ਕਰਦੇ ਹਾਂ ਚੀਕੂ ਦੀ। ਇਸ ਦੀਆਂ ਪੀਏਯੂ ਵੱਲੋਂ ਦੋ ਕਿਸਮਾਂ ਦਿੱਤੀਆਂ ਗਈਆਂ ਹਨ, ਕਾਲੀ ਪੱਤੀ ਅਤੇ ਕ੍ਰਿਕਟ ਬਾਲ।
ਬੇਰ ਦੇ ਵਿੱਚ ਪੀਏਯੂ ਵੱਲੋਂ ਤਿੰਨ ਵੈਰਾਈਟੀਆਂ ਆਉਂਦੀਆਂ ਹਨ, ਬਲੈਤੀ, ਅਮਰਾਨ, ਸਨੌਰ ਟੂ। ਇਹਨਾਂ ਦਾ ਰੇਟ ਅੱਸੀ ਰੁਪਏ ਪ੍ਰਤੀ ਬੂਟਾ ਰੱਖਿਆ ਗਿਆ ਹੈ। ਅਗਲੀ ਵੈਰਾਈਟੀ ਹੈ ਆਮਲੇ ਦੀ। ਇਸ ਦੀਆਂ ਪੀਏਯੂ ਵੱਲੋਂ ਤਿੰਨ ਕਿਸਮਾਂ ਦਿੱਤੀਆਂ ਗਈਆਂ ਹਨ, ਬਲਵੰਤ, ਨੀਲਮ, ਕੰਚਨ। ਇਹਨਾਂ ਦਾ ਰੇਟ ਵੀ ਅੱਸੀ ਰੁਪਏ ਪ੍ਰਤੀ ਬੂਟਾ ਰੱਖਿਆ ਗਿਆ ਹੈ। ਲਕਾਟ ਦੇ ਵਿੱਚ ਵੀ ਤਿੰਨ ਕਿਸਮਾਂ ਦਿੱਤੀਆਂ ਗਈਆਂ ਹਨ, California advance, golden yellow, pale yellow. ਇਹਨਾਂ ਦਾ ਰੇਟ ਪੱਚੀ ਰੁਪਏ ਪ੍ਰਤੀ ਬੂਟਾ ਰੱਖਿਆ ਗਿਆ ਹੈ। ਇਹ ਕਿਸਮਾਂ ਬੀਜ ਤੋਂ ਤਿਆਰ ਕੀਤੀਆਂ ਗਈਆਂ ਹਨ। ਜੇ ਪਪੀਤੇ ਦੀ ਗੱਲ ਕਰੀਏ, ਪਪੀਤੇ ਦੀਆਂ ਪੀਏਯੂ ਵੱਲੋਂ ਚਾਰ ਕਿਸਮਾਂ ਦਿੱਤੀਆਂ ਗਈਆਂ ਹਨ, ਰੈੱਡ ਲੇਡੀ ਸੱਤ ਸੌ ਛਿਆਸੀ, ਪੰਜਾਬ ਸਵੀਟ, ਪੂਸਾ ਡਿਲੀਸ਼ੀਅਸ, ਪੂਸਾ ਡਵਾਰਫ। ਇਹਨਾਂ ਕਿਸਮਾਂ ਦੇ ਬੂਟੇ ਪੰਜਾਹ ਰੁਪਏ ਪ੍ਰਤੀ ਬੂਟਾ ਮਿਲ ਸਕਦੇ ਹਨ। ਇਹਨਾਂ ਸਾਰੀਆਂ ਕਿਸਮਾਂ ਦੇ ਬੂਟੇ ਜ਼ਿਲ੍ਹਿਆਂ ਦੇ ਵਿੱਚ ਸਥਾਪਿਤ ਖੋਜ ਕੇਂਦਰਾਂ ਬਠਿੰਡਾ, ਅਬੋਹਰ, ਬਹਾਦਰਗੜ੍ਹ, ਬੱਲੋਵਾਲ ਚੌਕੜੀ, ਜੱਲੋਵਾਲ ਜਾਂ ਫਲ ਵਿਗਿਆਨ ਵਿਭਾਗ ਪੀਏਯੂ ਲੁਧਿਆਣਾ ਤੋਂ ਲਏ ਜਾ ਸਕਦੇ ਹਨ। ਬੂਟੇ ਲੈ ਕੇ ਆਉਣ ਤੋਂ ਪਹਿਲਾਂ ਪੀਏਯੂ ਫੋਨ ਕਰਕੇ ਜ਼ੀਰੋ ਇੱਕ ਸੌ ਇਕਾਹਠ ਦੋ ਸੌ ਚਾਲੀ ਉੱਨੀ ਸੱਠ ਤੇ ਜ਼ਰੂਰ ਪਤਾ ਕਰ ਲਿਓ। ਬੂਟੇ ਲਾਉਣ ਤੋਂ ਪੰਦਰਾਂ ਦਿਨ ਪਹਿਲਾਂ ਆਪਣਾ ਟੋਆ ਜ਼ਰੂਰ ਤਿਆਰ ਕਰ ਲਿਓ ਰੂੜੀ ਦੀ ਖਾਦ ਪਾ ਕੇ। ਬੂਟੇ ਲੈਣ ਵੇਲੇ ਆਪਾਂ ਪੱਕਾ ਬਿੱਲ ਜ਼ਰੂਰ ਲੈਣਾ ਹੈ। ਰਾਹ ਦੇ ਵਿੱਚ ਬੂਟਿਆਂ ਦੀ ਗਾਚੀ ਨਾ ਟੁੱਟ ਜਾਵੇ, ਇਸ ਲਈ ਆਪਾਂ ਪ੍ਰਬੰਧ ਉਹੋ ਜਿਹੇ ਕਰੀਏ। ਬੂਟੇ ਲਾਉਣ ਦੇ ਲਈ ਆਪਾਂ ਨੂੰ ਖੇਤਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਜਿੱਥੇ ਵੀ ਆਪਾਂ ਨੂੰ ਥਾਂ ਮਿਲਦੀ ਹੈ, ਜ਼ਰੂਰ ਲਾਇਓ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਧੰਨਵਾਦ।